ਹਰ ਬੰਦਾ।
ਸ਼ਹਿਰ ਸ਼ਾਰਜਾ ਦੇ ਰੰਗ ਦੇਖਦੇ ਦੇਖਦੇ ਆਪਾਂ ਇੱਥੇ ਆ ਕੇ ਬੈਠੇ ਹਾਂ ਸੱਜਾ ਦੇ ਵਿੱਚ। ਸੱਜਾ ਇੱਕ ਇੰਡਸਟਰੀ ਏਰੀਆ ਤੇ ਇੱਥੇ ਆਪਣੇ ਸਾਹਮਣੇ ਬਾਪੂ ਜੀ ਬੈਠੇ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਤੁਹਾਡੇ ਨਾਲ ਆਪਾਂ ਨੂੰ ਘੰਟਾ ਡੇਢ ਘੰਟਾ ਹੋ ਗਿਆ ਗੱਲਾਂ ਬਾਤਾਂ ਕਰ ਰਹੇ ਹਾਂ, ਪਰ ਇੱਕ ਵਾਰੀ ਤੁਸੀਂ ਮੋਟਾ ਮੋਟਾ ਦੱਸਿਓ ਆਪਣੇ ਬਾਰੇ।
ਜੀ। ਬੇਟੇ, ਮੋਟਾ ਮੋਟਾ ਇਹ ਹੈ ਵੀ ਮੈਨੂੰ ਆਏ ਨੂੰ ਕੋਈ 40-42 ਸਾਲ ਹੋ ਗਏ ਕੰਟਰੀ 'ਚ।
ਜੀ।
ਇੱਥੇ ਜ਼ੀਰੋ ਤੋਂ ਸਟਾਰਟ ਕੀਤਾ ਸੀ।
ਜੀ।
ਅੱਜ ਦਾਤੇ ਦੀ ਕਿਰਪਾ ਆ, ਬੜੇ ਵੱਡੇ ਲੈਵਲ ਤੇ ਦਾਤਾ ਲੈ ਗਿਆ।
ਜੀ ਬਾਪੂ ਜੀ।
ਪ੍ਰਾਪਰਟੀ ਟਾਈਪ, ਟਰਾਂਸਪੋਰਟ ਕੰਮ ਸਾਈਡ, ਦਾਤੇ ਨੇ ਹਰ ਬਖਸ਼ਿਸ਼ਾਂ ਬਹੁਤ ਕੀਤੀਆਂ।
ਜੀ।
ਮੈਂ ਤੇ ਕਈ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਦੋਂ ਬੰਦਾ ਆਵੇ, ਇੱਕ ਮਿਹਨਤ ਦੇ ਨਾਲ ਆਵੇ, ਰੱਬ ਉਹਨੂੰ ਬਰਕਤਾਂ ਪਾਉਂਦਾ ਔਰ ਉਹ ਤਾਂ ਨੂੰ ਤੁਰਿਆ ਹੀ ਜਾਂਦਾ ਹੈ।
ਜੀ।
ਤੇ ਮੇਰਾ ਤੇ ਇੱਕ ਇਹ ਹੀ ਸਾਰਿਆਂ ਨੂੰ ਸੰਦੇਸ਼ਾ ਵੀ ਸਾਡੇ ਵੀਰ ਜਿੰਨੇ ਵੀ ਆਉਣ, ਮਿਹਨਤ ਕਰਨ ਵਾਲੇ ਆਉਣ। ਨਸ਼ੇ ਨੁਸ਼ੇ ਦੀ ਇਹ ਕੰਟਰੀ 'ਚ ਏਡੀ ਕੋਈ ਵੈਲਿਊ ਨਹੀਂ, ਨਾ ਕਰਨਾ ਚਾਹੀਦਾ। ਇਹ ਬੰਦੇ ਨੂੰ ਹਮੇਸ਼ਾ ਥੱਲੇ ਨੂੰ ਲੈ ਕੇ ਜਾਂਦਾ, ਉੱਪਰ ਨਹੀਂ ਲੈ ਕੇ ਜਾਂਦਾ। ਜਿਹੜਾ ਬੰਦਾ ਮਿਹਨਤ ਕਰਨ ਵਾਲਾ, ਉਹ ਹਰ ਸਟੈਪ ਬਾਈ ਸਟੈਪ ਉੱਪਰ ਆਉਂਦਾ ਤੇ ਉਹਨੂੰ ਮਿਹਨਤ ਕਰਨੀ ਚਾਹੀਦੀ ਹੈ।
ਜੀ।
ਮੇਰੀ ਤੇ ਇੱਕ ਸਾਰਿਆਂ ਨੂੰ ਛੋਟੀ ਜਿਹੀ ਇਹੀ ਸਲਾਹ ਗਿਣ ਲਓ,
ਬਿਲਕੁਲ ਬਿਲਕੁਲ।
ਇਹੀ ਹੈ ਪੁੱਤ।
ਬਾਪੂ ਜੀ, ਆਪਾਂ ਗੱਲਾਂ ਕਰੀ ਜਾਂਦੇ ਹਾਂ ਹਨਾ, ਤੁਸੀਂ ਦੱਸਿਆ ਵੀ ਇੱਥੇ ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ ਤੇ ਕਾਰੋਬਾਰ ਵੀ ਸੋਹਣੇ ਖੜੇ ਕੀਤੇ ਆ, ਤੇ ਹੁਣ ਮਤਲਬ ਕਿ ਜਿਵੇਂ ਰਸਲ ਖੇਮਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ, ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਦੱਸਦੇ ਸੀਗੇ ਵੀ ਇੱਥੇ ਸਰਦਾਰਾਂ ਦੇ ਚੰਗਾ ਮਾਹੌਲ ਆ?
ਜੀ। ਕੀਤੇ ਜੀ ਜੀ। ਉੱਥੇ ਸਾਡੀ ਬੜੀ ਵੱਡੀ ਕੌਮ ਦੀ ਇੱਕ ਪ੍ਰਾਪਰਟੀ ਹੈ।
ਜੀ।
ਏਡੀ ਵੱਡੀ, ਬਗੈਰ ਕਿਸੇ ਬਾਹਰ ਦੀ ਸਪੋਰਟ ਤੋਂ ਏਡੇ ਵੱਡੇ ਗੁਰੂ ਘਰ ਅਸੈਂਬਲ ਕਰਨੇ, ਬਣਾਉਣੇ ਔਰ ਚਲਾਉਣੇ, ਬੜੀ ਵੱਡੀ ਸੂਝ ਦਾ ਇੱਕ ਚਿੰਨ੍ਹ ਆ।
ਜੀ ਬਾਪੂ ਜੀ।
ਤੇ ਇਹ ਇੱਕ ਅਸੀਂ ਇੱਥੇ ਸਾਰੇ ਲੋਕ ਸਟਾਰਟਿੰਗ ਦੇ ਵਿੱਚ ਤੇ ਲੇਬਰ ਵਾਸਤੇ ਹੀ ਆਏ ਸੀ।
ਬਿਲਕੁਲ।
ਅਸੀਂ ਆਪਣੀ ਮਿਹਨਤ ਦਾ ਸਦਕਾ ਆਪਣੇ ਲੈਵਲ ਨੂੰ ਤਾਂਹ ਚੁੱਕਿਆ, ਇਹਨਾਂ ਦੇ ਬਰਾਬਰ ਤੇ ਗਏ। ਇਹ ਹੁਣ ਸਾਡੇ ਵਾਂਗੂ ਜੀ ਕੋਈ ਸਾਡੇ ਭੈਣ ਭਰਾ ਮਿਲਦੇ, ਇੱਦਾਂ ਸਾਨੂੰ ਆਪਸ ਵਿੱਚ ਮਿਲਦੇ ਆ। ਅਸੀਂ ਇਹਨਾਂ ਦੇ ਵਿਆਹਾਂ ਸ਼ਾਦੀਆਂ 'ਤੇ ਜਾਂਦੇ ਹਾਂ, ਇਹ ਸਾਡੀਆਂ 'ਤੇ ਆਉਂਦੇ ਆ। ਅਸੀਂ ਇੱਕ ਮਾਹੌਲ ਨੂੰ ਬਹੁਤ ਸੋਹਣਾ ਬਣਾ ਕੇ ਰੱਖਿਆ ਇੱਥੇ।
ਬਿਲਕੁਲ।
ਤੇ ਇਸ ਕਰਕੇ ਕੰਟਰੀ ਮਾੜਾ ਨਹੀਂ, ਇਹ ਬਹੁਤ ਚੰਗੇ ਲੋਕ ਆ।
ਬਿਲਕੁਲ ਬਾਪੂ ਜੀ।
ਹਰ ਪਾਸੇ ਕਿਸੇ ਦਾ ਸਾਥ ਦਿੰਦੇ ਆ। ਕਿਤੇ ਐਕਸੀਡੈਂਟ ਹੋਇਆ ਹੋਵੇ, ਭਾਵੇਂ ਕਿਸੇ ਆਦਮੀ ਦੀ 1 ਮਿਲੀਅਨ ਦੀ ਗੱਡੀ ਹੋਵੇ, ਉਹ ਫਟਾਫਟ ਆਂਹਦਾ ਐਂਬੂਲੈਂਸ ਆਉਣ ਤੋਂ ਪਹਿਲਾਂ ਮੇਰੀ ਗੱਡੀ 'ਚ ਪਾਓ, ਮੈਂ ਇਹਨੂੰ ਹਸਪੀਟਲ ਲੈ ਕੇ ਜਾਣਾ।
ਹਾਂ ਬਿਲਕੁਲ।
ਸਾਡੇ ਇੰਡੀਆ ਦੇ ਵਿੱਚ ਆਮ ਕਰਕੇ ਉੱਥੇ ਲਾਗੇ ਕੋਈ ਵੀਡੀਓ ਬਣਾਉਂਦੇ ਰਹਿਣਗੇ, ਕੋਈ ਇਹਨੂੰ ਹੱਥ ਨਹੀਂ ਲਾਉਂਦਾ। ਇਹ ਕਰਕੇ ਕੰਟਰੀ ਹਰ ਪਾਸਿਓਂ ਨਾ ਬਹੁਤ ਐਡਵਾਂਸ ਆ ਔਰ ਬਹੁਤ ਚੰਗਾ ਆ।
ਜੀ। ਜੀ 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 ਜੀ।
ਕੋਈ ਆਪਣੀ ਇੱਥੇ ਸਾਡੀ ਧੀ ਭੈਣ ਜਾਂ ਕਿਸੇ ਦੀ ਵੀ ਧੀ ਭੈਣ ਲੇਡੀਜ਼ ਰਾਤ ਨੂੰ ਵੀ ਵਾਕ ਕਰਦੀ ਹੈ, ਇੱਥੇ ਕੋਈ ਖਤਰਾ ਨਹੀਂ, ਕੋਈ ਇੱਜ਼ਤ ਆ ਹਰ ਇੱਕ ਦੀ। ਕੋਈ ਕਿਸੇ ਵੱਲ ਕੋਈ ਇੱਦਾਂ ਨਹੀਂ, ਕੋਈ ਜ਼ਬਰਦਸਤੀ ਨਹੀਂ, ਕੋਈ ਕਿਸੇ ਦੇ ਇੱਦਾਂ ਨਹੀਂ ਗੱਲ ਕਰ ਸਕਦਾ, ਕੋਈ ਗਲਤ ਬੋਲ ਹੀ ਨਹੀਂ ਸਕਦਾ ਬੰਦਾ।
ਜੀ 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 ਜੀ।
ਹਾਂ, ਇਹ ਕਰਕੇ ਕੰਟਰੀ ਦੇ ਫਿਰ ਤੁਸੀਂ ਸੇਫ ਜੇ ਇੱਥੇ, ਭਾਵੇਂ ਕਿੱਦਾਂ ਕਮਾ ਲਓ, ਜਿੰਨਾ ਕਮਾ ਲਓ, ਬਾਹਲਾ ਕਮਾ ਲਓ, ਤੁਹਾਡਾ ਆ, ਕੋਈ ਟੈਕਸ ਨਹੀਂ ਸਾਡੇ ਉੱਤੇ। ਇਸ ਕਰਕੇ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਕਿਰਪਾ ਆ।
ਬਿਲਕੁਲ ਬਿਲਕੁਲ ਜੀ। ਬਾਪੂ ਹੁਣਾਂ ਦੀਆਂ ਇੱਥੇ roop transport ਅਤੇ ਇੱਕ ਤੁਹਾਡੀ
ਤੇ ਇੱਕ ਮਰਫਾ ਰੋਡ ਕੰਟਰੈਕਟਿੰਗ।
ਕੰਪਨੀ ਇੱਥੇ ਸ਼ਾਰਜਾ 'ਚ ਆ ਤੇ ਇੱਕ ਦੂਜੀ
ਹਾਂ, ਉਹ ਵੀ ਚਾਰ।
ਹਾਂਜੀ, ਦੁਬਈ 'ਚ।
ਦੁਬਈ 'ਚ। ਬਾਈ ਜੀ, ਤੁਹਾਡੇ ਨਾਂ ਤੇ ਆ ਰੂਪ, ਤੁਹਾਡਾ ਨਾਂ ਜਗਰੂਪ ਸਿੰਘ ਆ?
ਹਾਂਜੀ।
ਠੀਕ ਆ ਵੀਰੇ, ਠੀਕ ਆ। ਬਾਪੂ ਜੀ ਉਹਨਾਂ ਦੇ ਦੋ ਪੁੱਤ ਆ ਤੇ ਦੋਵੇਂ ਸਾਰਾ ਪਰਿਵਾਰ ਇੱਥੇ ਡਟਿਆ ਹੋਇਆ। ਸਾਲ 1979 ਤੋਂ ਪੰਜਾਬ ਤੋਂ ਨੇ, ਸੁਲਤਾਨਵਿੰਡ ਤੇ ਆਪਣਾ ਅੰਮ੍ਰਿਤਸਰ ਸਾਹਿਬ, ਤੇ ਹੁਣ ਇੱਥੇ 1979 ਤੋਂ ਇਹ ਦੇਸ਼ ਦੇ ਵਿੱਚ ਨੇ।
ਹਾਂਜੀ ਹਾਂਜੀ
ਇੱਥੋਂ ਦੇ ਪੜ੍ਹੇ ਲਿਖੇ ਬੱਚੇ ਆ ਸਾਡੇ, ਚੰਗੀ ਐਜੂਕੇਸ਼ਨ ਲਈ ਆ, ਚੰਗੇ।
ਜੀ ਜੀ ਜੀ। ਤੁਹਾਡੀ ਸਕੂਲਿੰਗ ਵੀਰੇ ਇੱਥੋਂ ਦੀ ਆ?
ਹਾਂਜੀ, ਪੂਰੀ ਸਕੂਲਿੰਗ ਇੱਥੋਂ ਦੀ ਆ, ਯੂਨੀਵਰਸਿਟੀ ਸਟੱਡੀ ਪੂਰੀ ਇੱਥੋਂ ਦੀ ਹੈ।
ਤੁਸੀਂ ਉਹ ਕਿਹੜੀ ਅਮਰੀਕਨ ਯੂਨੀਵਰਸਿਟੀ ਆਫ ਸ਼ਾਰਜਾ?
ਨਹੀਂ, ਮੈਂ ਆਸਟ੍ਰੇਲੀਅਨ ਯੂਨੀਵਰਸਿਟੀ ਆਪਣੀ ਵੋਲੰਗੋਂਗ ਚੋਂ ਆਪਣੀ ਕੀਤੀ ਹੋਈ ਆ ਸਾਰੀ ਸਟੱਡੀ, ਤੇ ਮੇਰੇ ਬ੍ਰਦਰ ਨੇ ਅਮਰੀਕਨ ਯੂਨੀਵਰਸਿਟੀ ਆਫ ਸ਼ਾਰਜਾ, ਉੱਥੋਂ ਆਪਣੀ ਸਟੱਡੀ ਪੂਰੀ ਕੀਤੀ ਹੋਈ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਚੜ੍ਹਦੀ ਕਲਾ ਬਾਈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਚੜ੍ਹਦੀ ਕਲਾ।
ਓਕੇ।
ਸਤਿ ਸ੍ਰੀ ਅਕਾਲ ਬਾਈ ਜੀ ਤੁਹਾਨੂੰ ਦੋਵਾਂ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆਪਣਾ ਨਾਂ ਦੱਸਿਓ ਵੀਰੇ ਤੁਸੀਂ।
ਜਗਰਾਜ ਸਿੰਘ।
ਜਗਰਾਜ ਸਿੰਘ। ਬਾਈ ਜਗਰਾਜ ਹੁਣੀ ਕਹਿੰਦੇ ਕ੍ਰਿਕਟ ਦੇ ਵਾਹਵਾ ਸ਼ੌਕੀਨ ਨੇ।
ਹਾਂਜੀ।
ਤੇ ਤੁਸੀਂ ਪੜ੍ਹਾਈ ਇੱਥੋਂ ਹੀ ਕੀਤੀ ਆ?
ਹਾਂਜੀ, ਮੇਰੀ ਪੈਦਾਇਸ਼ ਇੱਥੋਂ ਦੀ ਹੈ, ਦੁਬਈ ਦੀ, 1990, ਤੇ ਸਕੂਲਿੰਗ ਤੋਂ ਲੈ ਕੇ ਕਾਲਜ ਤੱਕ ਸਭ ਕੁਝ ਮੈਂ ਇੱਥੇ ਕੀਤਾ ਆਪਣੀ ਪੜ੍ਹਾਈ।
ਜੀ ਵੀਰੇ। ਜੀ ਜੀ, ਠੀਕ ਹੈ ਬਾਈ।
ਹਾਂਜੀ।
ਤੇ ਮੋਟਾ ਮੋਟਾ ਦੱਸਿਓ ਆਪਣੇ ਬਿਜ਼ਨਸ ਬਾਰੇ, ਤੁਸੀਂ ਦੋਵੇਂ ਭਰਾ ਕਿਵੇਂ ਕੀ ਸਾਂਭ ਰਹੇ ਹੋ?
ਆ ਸਾਡੀ ਕੰਪਨੀ roop transport 97 ਦੀ ਐਸਟੈਬਲਿਸ਼ਡ ਹੈ, ਤੇ ਵੱਡੇ ਭਾਈ ਜੀ ਪਹਿਲੋਂ ਆਏ ਸੀ, ਉਹ ਉਹਨਾਂ ਨੇ ਜੁਆਇਨ ਪਹਿਲੋਂ ਕਰ ਲਿਆ 2009 ਜਾਂ 10 'ਚ, ਤੇ ਮੈਂ ਲੇਟਰ ਔਨ ਕੀਤਾ ਆਪਣੀ ਐਜੂਕੇਸ਼ਨ ਖਤਮ ਕਰਨ ਤੋਂ ਬਾਅਦ 2015-16 ਤੱਕ।
ਜੀ ਜੀ। ਠੀਕ ਹੈ ਵੀਰੇ।
ਤੇ ਸਾਰੇ ਆਪਰੇਸ਼ਨਸ ਆ ਹੈਂਡਲ ਕਰਦੇ ਆ, ਪਿੱਛੇ ਬੈਕ ਸਟਾਫ ਮੈਂ ਹੈਂਡਲ ਕਰਦਾ, ਫਾਈਨਾਂਸਿਸ, ਅਕਾਊਂਟਸ, ਉਹ ਮੇਰੇ ਐਂਡ 'ਚ ਹੁੰਦਾ, ਤੇ ਭਾਜੀ ਸਾਡੇ ਆਪਰੇਸ਼ਨਸ ਸਭ, ਬਾਕੀ ਦੇ ਫਰੰਟ ਆਫਿਸ ਦਾ ਕੰਮ ਇਹਨਾਂ ਦਾ ਹੁੰਦਾ।
ਠੀਕ ਹੈ ਜੀ। ਠੀਕ ਆ ਬਾਈ ਜੀ, ਆਪਾਂ ਜਿਵੇਂ ਗੱਲਾਂ ਬਾਤਾਂ ਪਹਿਲਾਂ ਕਰੀ ਜਾਂਦੇ ਸੀ ਹਨਾ, ਤੁਹਾਡੀ ਕੰਪਨੀ ਨੇ ਕਿਹੜੇ ਕਿਹੜੇ ਕੰਮ ਵੱਡੇ ਕੀਤੇ, ਮਾੜਾ ਜਿਹਾ ਉਹਦੇ ਬਾਰੇ ਦੱਸਿਓ। ਤੁਸੀਂ ਮਾਈਕ ਫੜ ਲਿਓ ਬੇਸ਼ੱਕ ਹੱਥ 'ਚ ਇੱਕ ਵਾਰੀ ਆਵਾਜ਼।
ਕਾਫੀ ਕਾਫੀ ਪ੍ਰੈਸਟੀਜੀਅਸ ਪ੍ਰੋਜੈਕਟ ਜਿਹੜੇ ਦੁਬਈ ਦੇ ਰਿਲੇਟਡ ਨੇ, ਉਹ ਕਾਫੀ ਪ੍ਰੋਜੈਕਟਸ ਕੀਤੇ ਹੋਏ ਨੇ, ਜਿਨ੍ਹਾਂ
ਜੀ
ਹੌਲੀ ਹੌਲੀ।
ਚੋਂ ਹੁਣ ਇੱਕ ਰੀਸੈਂਟਲੀ ਜਿਹੜਾ ਇਤਿਹਾਦ ਰੇਲਵੇ ਦੇ ਨਾਲ ਅਸੀਂ DIC ਦਾ ਜਿਹੜਾ ਮੇਨ ਸਟੇਸ਼ਨ ਆ, ਉਹਦਾ ਪੂਰਾ ਇਨਫਰਾ ਦਾ ਕੰਮ ਕੀਤਾ, ਇਨਫਰਾਸਟ੍ਰਕਚਰ ਉਹਦਾ ਰੈਡੀ ਕੀਤਾ।
ਜੀ।
ਪਲੱਸ ਉਹਦੇ ਨਾਲ ਨਾਲ ਅਸੀਂ ਇੱਕ 4 ਕਿਲੋਮੀਟਰ ਦੀ ਰੇਲਵੇ ਯਾਨੀ ਟਰੈਕ, ਜੋ ਸਾਡੇ ਵਾਸਤੇ ਵੀ ਇੱਕ ਪਹਿਲਾ ਨਵਾਂ ਐਕਸਪੀਰੀਅੰਸ ਸੀਗਾ, ਉਹ ਅਸੀਂ ਐਗਜ਼ੀਕਿਊਟ ਕੀਤਾ।
ਠੀਕ ਹੈ ਜੀ। ਹਾਂਜੀ ਜੀ ਵੀਰੇ।
ਇਹ ਤਕਰੀਬਨ ਇਹ 2-2.5 ਸਾਲ ਦਾ ਇੱਕ ਕਾਫੀ ਲੰਬਾ ਪ੍ਰੋਜੈਕਟ ਚੱਲਿਆ, ਜਿਸ 'ਚ ਇਤਿਹਾਦ ਰੇਲਵੇ ਸਾਡਾ ਮੇਨ ਕਲਾਇੰਟ ਸੀਗਾ ਤੇ ਕੰਟਰੈਕਟਰ L&T ਤੇ ਪਾਵਰ ਚਾਈਨਾ ਸੀਗੇ।
ਜੀ ਜੀ।
ਇਸ ਤੋਂ ਇਲਾਵਾ RTA ਦੇ ਨਾਲ ਜਿੱਦਾਂ ਇੱਕ ਬ੍ਰਿਜ ਦੇ ਕੰਮ 'ਚ ਅਸੀਂ ਨਾਲ ਜੌਬ ਕੀਤੀ ਆ, ਇੱਕ ਉਹਦੀ MSC ਵਾਲ ਦੀ ਫਿਲਿੰਗ ਕੀਤੀ ਆ, ਜੋ ਕਿ ਹੁਣੇ ਰੀਸੈਂਟਲੀ ਐਗਜ਼ੀਕਿਊਟ ਹੋਇਆ।
ਹਾਂ ਜੀ ਵੀਰੇ।
ਉਸ ਤੋਂ ਇਲਾਵਾ ਅਸੀਂ ਤਕਰੀਬਨ ਕਾਫੀ ਇਨਫਰਾਸਟ੍ਰਕਚਰ ਦੇ ਕੰਮ ਕਰਦੇ ਨੇ, ਜਿੱਦਾਂ ਕੋਈ ਵੀ ਵੱਡੀ ਤੋਂ ਵੱਡੀ ਬਿਲਡਿੰਗ, ਤੁਹਾਨੂੰ ਪਤਾ ਦੁਬਈ ਬਿਲਡਿੰਗਾਂ ਦਾ ਸ਼ਹਿਰ ਆ।
ਬਿਲਕੁਲ ਜੀ।
ਇੱਥੇ ਹਰ ਬਿਲਡਿੰਗ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹਦੀ ਇੱਕ ਐਕਸਕੇਵੇਸ਼ਨ ਦਾ ਜੌਬ ਹੁੰਦਾ।
ਜੀ।
ਐਕਸਕੇਵੇਸ਼ਨ ਵੀ ਜਿਉਂ ਤੁਸੀਂ ਜਿੰਨੀ ਡੀਪ ਜਾਓਗੇ, ਉਨੀ ਉਹਨੂੰ ਪ੍ਰੋਟੈਕਟ ਕਰਕੇ ਡੀਪ ਜਾਣਾ ਪੈਂਦਾ।
ਜੀ।
ਉੱਦਾਂ ਹੀ ਆਪਾਂ ਕਿਸੇ ਚੀਜ਼ ਨੂੰ ਓਪਨ ਕਰ ਦਈਏ ਤੇ ਉਹ ਕੋਲੈਪਸ ਹੋ ਜਾਂਦੀ ਹੈ। ਤੇ ਉਹਨੂੰ 16-16 ਮੀਟਰ, ਹੁਣ ਡਿਪੈਂਡ ਕਰਦਾ ਉਹ ਬਿਲਡਿੰਗ ਦੀ ਹਾਈਟ ਤੇ ਕਿਹੜਾ ਪ੍ਰੋਜੈਕਟ ਐਕਸੀਕਿਊਟ ਕਰਨਾ, 16 ਮੀਟਰ, 20 ਮੀਟਰ, 22 ਮੀਟਰ ਤੱਕ ਵੀ ਜ਼ਮੀਨ 'ਚ ਐਕਸਕੇਵੇਸ਼ਨਸ ਕਰਨੀਆਂ, ਉਹਦੀਆਂ ਪ੍ਰੋਟੈਕਸ਼ਨ ਦੇਣੀਆਂ, ਬਾਅਦ 'ਚ ਉਹਦੀ ਫਾਰਮੇਸ਼ਨ ਰੈਡੀ ਕਰਕੇ ਦੇਣੀ, ਜਿਹ 'ਚ ਇੱਕ ਹਿੱਸਾ ਕਾਫੀ ਕੰਮ ਦਾ ਹਿੱਸਾ ਸੀ।
ਬਿਲਕੁਲ ਜੀ। ਜੀ। ਜੀ।
ਪ੍ਰੈਸਟੀਜੀਅਸ ਪ੍ਰੋਜੈਕਟ ਆਪਣਾ ਜਿਹੜਾ ਬੁਰਜ ਖਲੀਫਾ ਬਣਿਆ ਵਾ, ਉਹਦੇ 'ਚ ਵੀ ਕਾਫੀ ਯੋਗਦਾਨ ਸੀਗਾ ਉਸ ਪ੍ਰੋਜੈਕਟ।
ਹਾਂਜੀ।
ਉਸ ਤੋਂ ਇਲਾਵਾ ਕਾਫੀ ਅਣਗਿਣਤ ਪ੍ਰੋਜੈਕਟ ਨੇ ਜਿਹੜੇ ਅਸੀਂ ਹੁਣੇ ਰੀਸੈਂਟਲੀ ਐਗਜ਼ੀਕਿਊਟ ਕੀਤੇ ਨੇ।
ਠੀਕ ਹੈ ਜੀ। ਤੇ ਤੁਹਾਡੀ ਇੱਕ ਵੈਬਸਾਈਟ ਹੈਗੀ ਆ ਅਫੀਸ਼ੀਅਲ, roop transport
ਜੀ, ਬਿਲਕੁਲ official, Roop transport LLC ਜੀ, .a .a।
.LLC .a। ਠੀਕ ਹੈ ਜੀ, ਮੈਂ ਉਹ ਵੀ ਵੇਖੀ ਸੀ, ਮੈਨੂੰ ਤਾਂ ਕਰਕੇ ਥੋੜ੍ਹਾ ਮੋਟਾ ਮੋਟਾ ਅੰਦਾਜ਼ਾ ਆਇਆ ਸੀਗਾ।
ਜੀ, ਠੀਕ ਹੈ ਜੀ।
ਧੰਨਵਾਦ ਵੀਰੇ ਤੁਹਾਡਾ ਦੋਵਾਂ ਭਰਾਵਾਂ ਦਾ ਬਹੁਤ ਬਹੁਤ, ਤੇ ਧੰਨਵਾਦ ਬਾਪੂ ਜੀ, ਬੜਾ ਸੋਹਣੀਆਂ ਗੱਲਾਂ ਬਾਤਾਂ ਹੋਈਆਂ ਆਪਣੀਆਂ, ਚੜ੍ਹਦੀ ਕਲਾ।
Thank you ਜੀ, thank you so much, thank you, thank you
ਜਿੰਨੀ ਕੁ ਮੋਟੀ ਮੋਟੀ ਗੱਲ ਅਸੀਂ ਸਮਝੀ ਆ ਇਹਨਾਂ ਨਾਲ ਬਾਈ ਵਰਗਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਇਹਨਾਂ ਕੋਲੇ ਆ ਸਾਰੀ ਮਸ਼ੀਨਰੀ ਆ ਤੇ ਨਾਲੋਂ ਨਾਲ ਟਰਾਂਸਪੋਰਟ ਦੇ ਵੱਡਾ ਕੰਮ ਬਾਈ ਹੁਣਾਂ ਦਾ ਇਹ ਆ ਵੀ ਜਿਵੇਂ ਬਹੁਤ ਵੱਡੀਆਂ ਬਿਲਡਿੰਗ ਬਣਦੀਆਂ ਦੇਸ਼ ਦੇ ਵਿੱਚ, ਉਹਨਾਂ ਦੀ ਜਿਹੜੀ ਨਿਉ ਹੁੰਦੀ ਆ, ਫਾਊਂਡੇਸ਼ਨ ਕਹਿੰਦੇ ਅੰਗਰੇਜ਼ੀ 'ਚ, ਨਿਉਆਂ ਭਰਦੇ ਨੇ ਤੇ ਉਹ ਤੋਂ ਬਾਅਦ ਹੋਰ ਕੰਪਨੀਆਂ ਉਹਨਾਂ ਉੱਤੇ ਉਸਾਰੀ ਕਰਦੀਆਂ।
ਜੀ। ਬਿਲਕੁਲ
ਐਵੇਂ ਆ ਬਾਈ ਜੀ ਗੱਲ?
ਜੀ, ਬਿਲਕੁਲ ਬਿਲਕੁਲ ਇੱਦਾਂ ਹੀ ਹੈ ਜੀ।
ਠੀਕ ਹੈ ਜੀ। ਤੇ ਅੱਛਾ, ਤੁਹਾਡੀ ਕੰਪਨੀ ਦੇ ਵਿੱਚ ਉਹ ਸਾਰੇ ਇੱਧਰਲੇ ਪਾਸੇ ਆਪਾਂ ਵੇਖਦੇ ਹਾਂ ਵੀ ਪੰਜਾਬ ਵਾਲੇ ਚੋਬਰ ਖੜ੍ਹੇ ਆ।
ਇਹਨਾਂ ਦੇ ਸਿਰ 'ਤੇ ਕੰਪਨੀ ਚੱਲਦੀ ਹੈ ਜੀ,
ਬਿਲਕੁਲ ਬਾਈ
ਇਹ ਇਹਨਾਂ ਦੀ ਮਿਹਨਤਾਂ ਵਾ।
ਜੀ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਵੀਰੇ। ਬਾਈ ਜੀ ਕਿੰਨੇ ਕੁ ਮੁੰਡੇ ਪੰਜਾਬ ਦੇ ਤੁਹਾਡੇ ਨਾਲ ਜਾਂ ਹੋਰ ਸਟੇਟਾਂ ਤੋਂ ਵੀ ਨੇ ਪੰਜਾਬ ਇੰਡੀਆ ਤੋਂ?
ਹਾਂਜੀ, ਸਟੇਟਾਂ ਹੋਰਾਂ ਤੋਂ ਵੀ ਨੇ, ਲੇਕਿਨ ਜ਼ਿਆਦਾ ਆਪਣੇ ਮੁੰਡੇ ਸਾਰੇ ਪੰਜਾਬੀ ਨੇ। ਤਕਰੀਬਨ 80% ਮੁੰਡੇ ਪੰਜਾਬੀ ਨੇ।
ਠੀਕ
ਕੇਰਲਾ ਤੋਂ ਵੀ ਹੈਗੇ ਨੇ ਸਾਡੇ, ਪਾਕਿਸਤਾਨ ਦੇ ਵੀ ਸਾਡੇ ਭਰਾ ਹੈਗੇ ਨੇ ਨਾਲ, ਤੇ ਹਰਿਆਣੇ ਤੋਂ ਵੀ ਹੈਗੇ ਨੇ ਕਾਫੀ, ਤੇ ਆਪਣਾ ਰਾਜਸਥਾਨ ਦੇ ਵੀ ਹੈਗੇ ਨੇ, ਕਾਫੀ ਸਟੇਟਾਂ ਤੋਂ ਨੇ, ਤਕਰੀਬਨ ਆਲ ਓਵਰ ਇੰਡੀਆ ਕਹਿ ਲਓ।
ਜੀ।
ਪਾਕਿਸਤਾਨ ਦੇ ਸਾਰੇ ਵੀਰ ਇਹ ਸਾਡੀਆਂ ਬਾਹਾਂ ਨੇ, ਇੱਕ ਸਟਾਫ ਨਹੀਂ ਹੈ ਜੀ ਇਹ ਪੂਰਾ, ਇਹ ਵੀ ਇੱਕ ਕੰਪਨੀ ਦਾ ਐਸੈਟ ਹੈ ਜਿਹਦੇ ਸਿਰ 'ਤੇ ਕੰਪਨੀ ਖੜੀ ਹੁੰਦੀ ਹੈ।
ਬਿਲਕੁਲ ਬਾਈ ਜੀ। ਹਾਂ ਬਿਲਕੁਲ ਵੀਰੇ, ਇੱਕ ਦੂਜੇ ਦੇ ਸਹਿਯੋਗ ਨਾਲ ਹੀ ਆ ਸਾਰਾ ਕੁਛ।
ਜੀ।
ਜੀ ਬਾਈ। ਤੇ ਸਤਿ ਸ਼੍ਰੀ ਅਕਾਲ ਵੀਰੇ ਇੱਕ ਵਾਰੀ ਸਾਰਿਆਂ ਨੂੰ ਫਿਰ ਬਾਈਆਂ ਨੂੰ। ਕੋਈ ਗੱਲਬਾਤ ਕਰਨੀ ਹੋਵੇ ਕਿਸੇ ਵੀਰ ਨੇ?
ਇਹ ਸਾਡੇ ਫੋਰਮੈਨ ਸਾਹਿਬ ਨੇ ਜਤਿੰਦਰ ਸਿੰਘ ਆ, ਗੁਰਮੀਤ ਸਿੰਘ ਨੇ, ਕਾਫੀ ਪੁਰਾਣੇ ਪੁਰਾਣੇ ਆ ਆਪਣੇ ਸ਼ਹਿਰ ਦੇ ਹੀ, ਤੁਹਾਡੇ ਸ਼ਹਿਰ ਦੇ ਸਾਡੇ ਸਤਨਾਮ ਸਿੰਘ ਨੇ।
ਠੀਕ ਹੈ ਜੀ। ਜੀ। ਹਾਂ ਬਾਈ, ਤੁਹਾਡੇ ਭਾਈ ਹੁਣੀ ਮਿਲੇ ਸੀ ਸਾਨੂੰ ਹਨਾ, ਉਹ ਬਾਈ ਵਰਗੇ ਦੋ ਤਿੰਨ ਵਾਰੀ ਮਿਲੇ ਸਾਨੂੰ। ਠੀਕ ਆ ਵੀਰੇ।
ਇੱਧਰੋਂ ਕੁਲਵੰਤ ਸਿੰਘ ਨੇ, ਉਹ ਸਾਡਾ ਮੁੰਡਾ ਕੇਰਲਾ ਤੋਂ ਆ। ਤੇ ਆ ਗੁਰਪ੍ਰੀਤ ਸਿੰਘ, ਵਿਸ਼ਾਲ, ਇੱਧਰੋਂ ਆ ਵੀ ਗੁਰਪ੍ਰੀਤ ਸਿੰਘ ਨੇ।
ਜੀ।
ਹੁਣ ਕਈ ਨਾਮ ਤੇ ਆਪਣੇ ਸਾਰਿਆਂ ਦੇ ਕਾਮਨ ਹੀ ਹੋ ਗਏ, ਜਗਰੂਪ ਸਿੰਘ, ਗੁਰਪ੍ਰੀਤ ਸਿੰਘ, ਹਰਪ੍ਰੀਤ ਸਿੰਘ। ਆ ਸਾਡੇ ਕੁੰਨਣ ਸਿੰਘ ਨੇ, ਇਹਨਾਂ ਨੂੰ ਸਰਪੰਚ ਸਰਪੰਚ ਵੀ ਕਹਿੰਦੇ ਨੇ, ਰਮਦਾਸ ਤੋਂ ਨੇ ਤੇ ਮਕੈਨਿਕ ਨੇ।
ਠੀਕ ਹੈ ਜੀ। ਜੀ।
ਆਹ ਵੇਖ ਲਓ ਜਿੱਡੇ ਜਿੱਡੇ ਜਹਾਜ਼ ਆ, ਆਹ ਜਿੰਨੇ ਜਿੰਨੇ ਟਰਾਲੇ ਆ, ਇਹਨਾਂ ਨੂੰ ਹੀ ਸਾਂਭਦੇ ਨੇ, ਇਹਨਾਂ ਦੇ ਇੰਜਣ ਨੂੰ, ਹਿੱਸਿਆਂ ਨੂੰ।
ਹਾਂਜੀ। ਜੀ ਜੀ ਜੀ।
ਤੇ ਆਹ ਜਿਹੜੇ ਆਪਣੇ ਬਾਈ ਜੀ ਖੜੇ ਨੇ ਇੱਥੇ ਚਿੱਟੀ ਦਾੜੀ ਵਾਲੇ, ਨਿਰਮਲ ਸਿੰਘ, ਇਹ ਇੱਦਾਂ ਦੀਆਂ ਮਸ਼ੀਨਾਂ ਚਲਾਉਂਦੇ ਨੇ, ਸ਼ਾਵਲ ਆ।
ਹਾਂ। ਠੀਕ ਹੈ
ਕਾਫੀ ਮੁੰਡੇ ਆਪਣੇ ਟਰਾਲਿਆਂ ਦੇ, ਗੁਰਪ੍ਰੀਤ ਸਿੰਘ ਆ ਐਕਸਾਵੇਟਰ ਚਲਾਉਂਦੇ ਨੇ, ਆ ਸਾਹਿਬ ਸਿੰਘ ਆਪਣੇ ਇਹ ਟਾਇਰਮੈਨ ਨੇ।
ਜੀ ਵੀਰੇ।
ਜਿੰਨੇ ਮਰਜ਼ੀ ਭਾਵੇਂ 16 16 ਟਾਇਰ ਹੋਣ ਇੱਕ ਦਿਨ ਦੇ, ਇਹਨਾਂ ਨੂੰ ਵੇਖ ਲਓ ਸਰੀਰ ਇਦਾਂ ਦਾ ਵਾ, ਲੇਕਿਨ 16 16 ਟਾਇਰ ਵੀ ਇੱਕ ਦਿਨ ਲਾ ਦਿੰਦੇ ਨੇ। ਕਿੰਨੇ ਕਿਲੋ ਦਾ ਹੋਊਗਾ ਸਾਬੀ ਟਾਇਰ ਇੱਕ? 50-60 ਕਿਲੋ ਦਾ ਟਾਇਰ ਆ। ਵੇਖ ਲਓ ਕਿੱਡੇ ਕਿੱਡੇ ਟਾਇਰ ਨੇ, ਇਹ ਲਾ ਦਿੰਦੇ ਨੇ।
ਹੂੰ। ਕਿਆ ਬਾਤ ਹੈ ਜੀ। ਚਲੋ
ਇਹ ਬੜੇ ਮਿਹਨਤੀ ਨੇ। ਇਹ ਸਾਡੇ ਸਈਦ ਜੀ, ਇਹ ਪਾਕਿਸਤਾਨ ਤੋਂ ਇਲੈਕਟ੍ਰੀਸ਼ੀਅਨ ਦੀ ਡਿਊਟੀ ਨਿਭਾਉਂਦੇ ਨੇ।
ਠੀਕ ਹੈ ਜੀ ਵੀਰੇ।
ਏਸੀ ਦਾ, ਕੰਪਿਊਟਰ ਰਿਲੇਟਡ ਜਿੰਨਾ ਵੀ ਵਰਕ ਹੈਗਾ ਸਾਰਾ ਸਾਰੇ ਐਗਜ਼ੀਕਿਊਟ ਕਰਦੇ ਨੇ।
ਠੀਕ ਹੈ ਜੀ।
ਆਹ ਵਾ ਮਸ਼ੀਨਾਂ, ਇਹ ਮਸ਼ੀਨਾਂ ਤੇ ਗੱਡੀਆਂ ਦੇ ਸਿਰ ਤੇ ਹੀ ਜਿੰਨੇ ਵੀ ਜੌਬਸ ਐਗਜ਼ੀਕਿਊਟ ਹੁੰਦੇ ਆ, ਉਹ ਇਹਨਾਂ ਦੇ ਸਿਰ ਤੇ ਆ।
ਜੀ ਬਾਈ ਜੀ।
ਤੇ ਇਹਨਾਂ ਨੂੰ ਚਲਾਉਣ ਵਾਲੇ ਆ ਵੇਖ ਲਓ ਆਪਣੇ ਸਾਰੇ ਪੰਜਾਬ ਦੇ ਚੋਬਰ, ਸਾਰੇ ਇਕੱਲੇ ਇਕੱਲੇ
ਠੀਕ ਹੈ ਜੀ। ਹਾਂ, ਕੱਲੇ ਕੱਲੇ ਡਰਾਈਵਰ ਨਹੀਂ ਹੈਗੇ, ਮਤਲਬ ਕਿ ਮਕੈਨਿਕ ਵੀ ਆ ਤੇ।
ਮਕੈਨਿਕ ਵੀ ਨੇ ਤੇ ਆਪਰੇਟਰ ਵੀ ਨੇ, ਹਰ ਪੂਰੀ ਹੁਨਰ ਸਾਰੇ ਨੇ ਸਾਡੇ ਬੰਦਿਆਂ ਕੋਲ।
ਹਾਂ,
ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਪੰਜਾਬੀ ਨਹੀਂ ਕਰ ਸਕਦਾ।
ਬਿਲਕੁਲ ਜੀ।
ਇਹ ਵੀ ਨਹੀਂ ਕਿ ਪਿੱਛੋਂ ਕੋਈ ਸਿੱਖ ਕੇ ਆਏ। ਆਪਾਂ ਕਿੰਨੀਆਂ ਕੁ ਇਹੋ ਜਿਹੀਆਂ ਮਸ਼ੀਨਾਂ ਪਿੰਡਾਂ 'ਚ ਚਲਾਈਆਂ ਨੇ, ਘਰਾਂ 'ਚ ਚਲਾਈਆਂ ਨੇ। ਇਹ ਤੇ ਇੱਥੇ ਆ ਕੇ ਸਿੱਖ ਕੇ ਜੇ ਆਪਾਂ ਇੰਨੀ ਨੌਲੇਜ ਲੈ ਸਕਦੇ ਆ, ਵੇਖ ਲਓ ਏਡੀਆਂ ਏਡੀਆਂ ਮਸ਼ੀਨਾਂ ਨੂੰ ਚਲਾਉਣਾ, ਫਿਰ ਪ੍ਰੋਜੈਕਟ ਐਗਜ਼ੀਕਿਊਟ ਕਰਨੇ, ਇਹ ਸਭ ਇਹਨਾਂ ਦੇ ਸਿਰ ਤੇ ਹੀ ਆ।
ਜੀ ਬਾਈ ਜੀ। ਜੀ। ਜੀ ਬਾਈ।
ਆਹ ਟਰਾਲੇ ਚਲਾਉਣੇ ਆ, ਕਾਫੀ ਸਾਡੇ ਪੁਰਾਣੇ ਪੁਰਾਣੇ ਵਰਕਰ ਨੇ, ਕਈਆਂ ਨੂੰ 15 15 20 20 ਸਾਲ ਹੋ ਗਏ। ਇਹ ਲੱਖਾ ਸਿੰਘ, ਅਮੋਲਕ ਸਿੰਘ, ਉਹ ਰਾਜਵੀਰ ਸਿੰਘ ਸਾਡੇ ਕਾਫੀ ਪੁਰਾਣੇ ਬੰਦੇ ਨੇ ਜਿਹੜੇ ਸਾਥ ਦਿੰਦੇ ਨੇ।
ਜੀ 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 ਜੀ।
ਇੱਕ ਕੰਪਨੀ ਦੇ ਹਿਸਾਬ ਦੀਆਂ ਇਹ ਸਪੋਰਟ ਆ, ਬਾਹਾਂ ਵਾ। ਬੜਾ ਮਾਣ ਹੈ ਸਾਨੂੰ।
ਬਿਲਕੁਲ ਬਾਈ ਜੀ।
ਇਕੱਲਾ ਇਹ ਨਹੀਂ ਕਿ ਇੱਕ ਕੰਪਨੀ ਮਸ਼ੀਨਾਂ ਦੇ ਸਿਰ ਤੇ ਨਹੀਂ ਚੱਲਦੀ, ਇਹਨਾਂ ਦੇ ਸਾਥ ਤੋਂ ਬਗੈਰ ਵੀ ਨਹੀਂ ਚੱਲ ਸਕਦੀ।
ਜੀ। ਨਹੀਂ ਚੱਲ ਸਕਦੀ। ਬਿਲਕੁਲ ਬਾਈ ਜੀ।
ਇਹ ਬਹੁਤ ਇਹ ਸਾਰੇ ਹਰ ਬੰਦਾ ਆਪਣਾ ਇੱਕ ਸਹਿਯੋਗ ਦਿੰਦਾ ਤੇ ਉਹ ਕੰਮ ਸਿਰੇ ਲੱਗਦੇ ਨੇ। ਇਹਨਾਂ ਦੀ ਮੈਂ ਤੁਹਾਨੂੰ ਗੱਲ ਸੁਣਾ ਰਿਹਾ ਸੀ, ਜਿੱਥੇ ਵੀ ਜਾਂਦੇ ਨੇ ਕੰਮ ਕਰਨ, ਕੰਪਨੀ ਵਾਲੇ ਸਿਫਤਾਂ ਕਰਦੇ ਨੇ ਕਿ ਯਾਰ ਇਹ ਕਿੱਦਾਂ ਦੀ ਕੌਮ ਆ ਜਿਹੜੀ ਨਾ ਰੁਕਦੀ ਆ, ਨਾ ਇਹ ਕੋਈ ਟਾਈਮ ਖਰਾਬ ਕਰਦੇ ਨੇ, ਪੂਰੀ ਮਿਹਨਤ ਨਾਲ, ਇਮਾਨਦਾਰੀ ਨਾਲ ਜਿੱਦਾਂ ਦਾ ਕੰਮ ਹੁੰਦਾ ਉੱਦਾਂ ਹੀ ਉਹਨੂੰ ਕੁਆਲਿਟੀ ਵਰਕ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਈਏ, ਉਹ ਐਗਜ਼ੀਕਿਊਟ ਕਰਕੇ ਅਗਲੇ ਦੇ ਸਾਹਮਣੇ ਪੇਸ਼ ਕਰਦੇ ਨੇ ਕਿ ਅਗਲਾ ਵੀ ਖੁਸ਼ ਹੋ ਕੇ ਸਲੂਟ ਕਰਦਾ ਕਿ ਪੰਜਾਬੀ ਕੌਮ ਜਿਹੜੀ ਆ ਉਹ ਪੂਰੇ ਮਾਣ ਵੱਧਦਾ ਜੀ।
ਜੀ। ਬਿਲਕੁਲ ਜੀ। ਜੀ। ਹਾਂ ਬਿਲਕੁਲ ਬਾਈ, ਮਾਣ ਵੱਧਦਾ ਇਸ ਗੱਲ 'ਚ ਸਾਰਿਆਂ ਦਾ।
ਬਿਲਕੁਲ ਜੀ, ਬਿਲਕੁਲ।
ਜੀ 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 ਜੀ। ਚਲੋ ਤੇ ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ। ਕਈ ਵੀਰ ਭਰਾ ਹੋਰ ਵੀ ਆ ਕੇ ਖੜੇ ਆ ਪੰਜਾਬ ਦੇ ਅੱਡੋ ਅੱਡੀ ਹਿੱਸਿਆਂ ਤੋਂ ਆ ਸਾਰੇ ਬਾਈ, ਜਾਂ ਇੰਡੀਆ ਚੋਂ ਜਾਂ ਪਾਕਿਸਤਾਨ ਤੋਂ ਸਾਰੇ ਵੀਰ ਭਰਾ ਇੱਥੇ ਖੜੇ ਆ, ਜਿਨ੍ਹਾਂ ਨਾਲ ਇਹ ਸਾਰੀਆਂ ਕੰਪਨੀਆਂ ਪੰਜਾਬ ਦੀਆਂ ਚੱਲਦੀਆਂ ਨੇ ਇਹਨਾਂ ਦੇਸ਼ਾਂ ਦੇ ਵਿੱਚ।
ਹਾਂਜੀ ਹਾਂਜੀ।
ਚਲੋ ਠੀਕ ਆ ਬਾਈ ਜੀ, ਮਿਲਦੇ ਆ ਫਿਰ ਆਪਾਂ। ਓਕੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੰਗਾ ਜੀ। ਬਾਪੂ ਜੀ ਦਾ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ। ਓਕੇ ਵੀਰੇ, ਸਤਿ ਸ੍ਰੀ ਅਕਾਲ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਸਿੰਘ ਸਾਹਿਬ। ਓਕੇ ਬਾਈ ਜੀ।